ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਅਸੀਂ ਬਹੁਤ ਸਪੈਸ਼ਲ ਜਿਹੀ ਸਬਜ਼ੀ ਬਣਾਵਾਂਗੇ ਤੇ ਇਹਦਾ ਸਬਜ਼ੀ ਦਾ ਨਾਮ ਹੈ ਕਟਹਲ। ਤੇ ਇੱਥੇ ਮੈਂ ਪੰਜ ਸੌ ਗ੍ਰਾਮ ਲਈ ਸੀ ਤੇ ਇਹਨੂੰ ਆਪਾਂ ਸਬਜ਼ੀ ਵਾਲੇ ਕੋਲੋਂ ਕਟਾ ਕੇ ਲਈ ਸੀ ਆਪਾਂ, ਤੇ ਹੁਣ ਇਹਨੂੰ ਆਪਾਂ ਧੋ ਲਿਆ ਸੀ ਚੰਗੀ ਤਰ੍ਹਾਂ ਤੇ ਸੁਕਾ ਲਿਆ ਸੀ। ਤੇ ਇਹਦੇ ਬੀਜ ਕੁਛ ਮੈਂ ਕੱਢ ਦਿੱਤੇ ਤੇ ਕੁਛ ਬੀਜ ਇਹਦੇ ਵਿੱਚ ਹੀ ਆ, ਬੀਜ ਵਿੱਚ ਹੀ ਬਹੁਤ ਵਧੀਆ ਲੱਗਦੇ ਆ। ਤੇ ਹੁਣ ਇਹਨੂੰ ਆਪਾਂ ਤਲ ਲਵਾਂਗੇ। ਤੇ ਇੱਥੇ ਲਿਆ ਜੀ ਆਪਾਂ ਤੜਕੇ ਦਾ ਸਮਾਨ, ਤਿੰਨ ਟਮਾਟਰ ਲਏ, ਦੋ ਪਿਆਜ਼, ਹਰੀਆਂ ਮਿਰਚਾਂ, ਤੇ ਇੱਥੇ ਮੈਂ ਅਦਰਕ ਤੇ ਲਸਣ ਨੂੰ ਕੁੱਟ ਲਿਆ ਸੀ। ਗੈਸ ਉੱਪਰ ਆਪਾਂ ਕੜਾਹੀ ਰੱਖ ਕੇ ਤੇ ਸਰ੍ਹੋਂ ਦਾ ਤੇਲ ਗਰਮ ਕਰ ਲਿਆ ਸੀ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਤਲ ਲਵਾਂਗੇ। ਤੇ ਇੱਥੇ ਮੈਂ ਦੋ ਵਾਰੀ ਕਰਕੇ ਇਹਨੂੰ ਫਰਾਈ ਕਰਾਂਗੀ। ਕਟਹਲ ਨੂੰ ਆਪਾਂ ਫਰਾਈ ਕਰ ਲਿਆ ਸੀ ਤੇ ਇਹ ਗੋਲਡ ਜਿਹੀ ਹੋ ਗਈ ਹੈ, ਗੋਲਡ ਬਰਾਊਨ ਜਿਹੀ। ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚੋਂ ਕੱਢ ਕੇ ਪਲੇਟ ਵਿੱਚ ਰੱਖ ਦੇਵਾਂਗੇ। ਦੋ ਵਾਰੀ ਕਰਕੇ ਅਸੀਂ ਕਟਹਲ ਨੂੰ ਫਰਾਈ ਕਰ ਲਿਆ ਸੀ ਤੇ ਹੁਣ ਇਹਨੂੰ ਮੈਂ ਤੇਲ ਦੇ ਵਿੱਚੋਂ ਬਾਹਰ ਕੱਢ ਦੇਵਾਂਗੀ। ਕੜਾਹੀ ਵਿੱਚ ਤੇਲ ਜ਼ਿਆਦਾ ਸੀ, ਆਪਾਂ ਤੇਲ ਕੱਢ ਲਵਾਂਗੇ। ਇੱਥੇ ਆਪਾਂ ਲਏ ਜੀ ਸੁੱਕੇ ਮਸਾਲੇ, ਜੀਰਾ, ਦਾਲਚੀਨੀ, ਦੋ ਹਰੀਆਂ ਇਲਾਚੀਆਂ, ਤੇਜ ਪੱਤਾ, ਦੋ ਲਾਲ ਮਿਰਚਾਂ, ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਦੋ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਇੱਥੇ ਆਪਾਂ ਪਿਆਜ਼ ਲਏ ਸੀ, ਪਿਆਜ਼ਾਂ ਨੂੰ ਆਪਾਂ ਲੰਬੇ ਕੱਟ ਲਿਆ ਸੀ। ਪਿਆਜ਼ਾਂ ਨੂੰ ਵੀ ਭੁੰਨ ਲਵਾਂਗੇ। ਹੁਣ ਪਾ ਦੇਵਾਂਗੇ ਆਪਾਂ ਅਦਰਕ ਤੇ ਲਸਣ, ਇਹਨਾਂ ਨੂੰ ਵੀ ਮਸਾਲੇ ਦੇ ਨਾਲ ਭੁੰਨਾਂਗੇ ਪਿਆਜ਼ਾਂ ਦੇ ਨਾਲ। ਪਿਆਜ਼ਾਂ ਨੂੰ ਅਸੀਂ ਭੁੰਨ ਲਿਆ ਸੀ ਤੇ ਹੁਣ ਆਪਾਂ ਨਮਕ ਪਾ ਦੇਵਾਂਗੇ ਇੱਕ ਚਮਚਾ ਆਪਣੇ ਸਵਾਦ ਅਨੁਸਾਰ। ਅੱਧੇ ਤੋਂ ਵੀ ਘੱਟ ਪਾਵਾਂਗੇ ਕਾਲੀ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਥੋੜ੍ਹੀ ਜਿਹੀ ਪਾ ਦੇਵਾਂਗੇ ਦੇਗੀ ਮਿਰਚ, ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚਾ ਪਾਵਾਂਗੇ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾ ਦੇਵਾਂਗੇ ਗਰਮ ਮਸਾਲਾ ਤੇ ਮਸਾਲੇ ਨੂੰ ਭੁੰਨ ਲਵਾਂਗੇ।
ਮਸਾਲੇ ਨੂੰ ਆਪਾਂ ਹੁਣ ਦੋ ਤਿੰਨ ਮਿੰਟ ਵਾਸਤੇ ਭੁੰਨਾਂਗੇ। ਦੋ ਕੁ ਚਮਚੇ ਪਾਣੀ ਪਾ ਦੇਵਾਂਗੇ, ਜਿਹੜੇ ਮਸਾਲੇ ਚੰਗੀ ਤਰ੍ਹਾਂ ਫੁੱਲ ਜਾਣਗੇ। ਦੋ ਤਿੰਨ ਮਿੰਟ ਹੋ ਗਏ ਸੀ, ਹੁਣ ਆਪਾਂ ਇੱਥੇ ਟਮਾਟਰਾਂ ਦੀ ਪਿਊਰੀ ਪਾ ਦੇਵਾਂਗੇ। ਵਿੱਚੇ ਮੈਂ ਹਰੀਆਂ ਮਿਰਚਾਂ ਨੂੰ ਵੀ ਗ੍ਰਾਈਂਡ ਕਰ ਲਿਆ ਸੀ। ਮਿਕਸ ਕਰ ਦਾਂਗੇ ਟਮਾਟਰ ਪਾ ਕੇ। ਮਿਕਸੀ ਜੱਗ ਟਮਾਟਰਾਂ ਵਾਲੇ 'ਚ ਮੈਂ ਪਾਣੀ ਪਾ ਦਿੱਤਾ ਸੀ, ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਤੇ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਪਕਾ ਲਵਾਂਗੇ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਚਾਰ ਪੰਜ ਮਿੰਟ ਵਾਸਤੇ ਇਹਨੂੰ ਢੱਕ ਕੇ ਤੜਕੇ ਨੂੰ ਪਕਾ ਲਾਂਗੇ। ਪੰਜ ਸੱਤ ਮਿੰਟ ਹੋ ਗਏ ਸੀ ਤੜਕੇ ਨੂੰ ਪਕਾਉਂਦਿਆਂ ਤੇ ਹੁਣ ਆਪਾਂ ਇਹਦੇ ਵਿੱਚ ਕਟਹਲ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਤੇ ਇੱਥੇ ਮੈਂ ਦੋ ਹਰੀਆਂ ਮਿਰਚਾਂ ਲਈਆਂ ਸੀ, ਕੱਟ ਤੀਆਂ, ਇਹਨੂੰ ਪਾ ਦੇਵਾਂਗੇ ਆਪਾਂ। ਉੱਪਰੋਂ ਦੀ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਪੰਜ ਛੇ ਮਿੰਟ ਹੋ ਗਏ ਸੀ ਪਕਾਉਂਦਿਆਂ ਤੇ ਸਬਜ਼ੀ ਦੇ ਵਿੱਚ ਆਪਾਂ ਹੁਣ ਧਨੀਏ ਨੂੰ ਪਾ ਦੇਵਾਂਗੇ ਤੇ ਸਬਜ਼ੀ ਬਣ ਕੇ ਤਿਆਰ ਹੈ। ਤੇ ਬਹੁਤ ਵਧੀਆ ਸਬਜ਼ੀ ਬਣੀ। ਆਪਾਂ ਥੋੜ੍ਹੀ ਜਿਹੀ ਸੂਪ ਵਾਲੀ ਸਬਜ਼ੀ ਬਣਾਈ ਸੀ। ਤੇ ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਕਟਹਲ ਦੀ ਸਬਜ਼ੀ ਆਪਾਂ ਸਰਵ ਕਰ ਲਈ ਸੀ ਤੇ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਏ। ਤੇ ਜੇ ਤੁਹਾਨੂੰ ਮੇਰੇ ਕਟਹਲ ਸਬਜ਼ੀ ਦੀ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।